ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 104ਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਮੋਰਨੀ ਦਸਤਾਰ 32 ਪੇਚਾਂ ਵਾਲੀ, ਮਤਲਬ ਕਿ 16 ਜੋੜੀਆਂ ਬਣਾ ਕੇ ਦਿਖਾਵਾਂਗੇ। ਫਿਰ ਉਹਨਾਂ ਚੋਂ ਦੋ ਦੋ ਜੋੜੀਆਂ ਨੂੰ ਆਪਾਂ ਲਹਿਰਾਂ ਵਾਲੀ ਦਸਤਾਰ ਦੇ ਵਿੱਚ ਕਨਵਰਟ ਕਰਾਂਗੇ। ਉਸ ਤੋਂ ਬਾਅਦ ਚੋਂ ਇਸੇ ਦਸਤਾਰ ਨੂੰ ਹੀ ਡਬਲ ਪੇਚਾਂ ਵਿੱਚੋਂ ਪੇਚ ਵਾਲੀ ਦਸਤਾਰ ਦੇ ਵਿੱਚ ਕਨਵਰਟ ਕਰਕੇ ਦਿਖਾਵਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ। ਹੁਣ ਗਿੱਲਾ ਕਰਕੇ ਦਸਤਾਰ ਦੀ 2 ਗੱਠ ਇੰਚ ਚੌੜੀ ਪੂਣੀ ਕਰ ਲੈਣੀ ਹੈ। ਸਿਰ ਦੇ ਵਿਚਕਾਰ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਨੂੰ ਸਜਾ ਕੇ ਇਸ ਤਰੀਕੇ ਨਾਲ ਤੁਸੀਂ ਬੇਸ ਨੂੰ ਸਜਾ ਲੈਣਾ ਹੈ। ਧਿਆਨ ਰੱਖਣਾ ਹੈ ਤੁਹਾਡੀ ਦਸਤਾਰ ਦੀ ਕਿਸੇ ਵੀ ਹਿੱਸੇ ਤੇ ਡੁੰਗ ਨਾ ਪਵੇ। ਮੱਥਾ ਟੇਕ ਕੇ ਦਸਤਾਰ ਨੂੰ ਸਜਾਉਣਾ ਸ਼ੁਰੂ ਕਰ ਦੇਣਾ ਹੈ। ਪਹਿਲੇ ਲੜ ਤੋਂ ਹੀ ਇੱਕ ਦੇ 6-6 ਲੜ ਬਣਾ ਕੇ ਉਹਨਾਂ ਨੂੰ ਤਿੰਨ ਤਿੰਨ ਦੀਆਂ ਜੋੜੀਆਂ ਦੇ ਵਿੱਚ ਕਨਵਰਟ ਕਰਦੇ ਹੋਏ ਰੱਖੀ ਜਾਣਾ ਹੈ। ਸਲਾਈ ਨਾਲ ਪੇਚਾਂ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਸਾਫ਼ ਕਰਾਂਗੇ। ਦਸਤਾਰ ਦੇ ਪਹਿਲੇ ਪੰਜ ਲੜਾਂ ਦੇ ਤੁਸੀਂ 6-6 ਲੜ ਬਣਾਉਣੇ ਨੇ, ਉਹਨਾਂ ਨੂੰ ਪਿੱਛੇ ਤੱਕ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਦੇਖ ਲੈਣਾ ਹੈ ਜੋੜੀਆਂ ਦੀ ਜਿਹੜੀ ਸਪੇਸ ਆ ਉਹ ਬਰਾਬਰ ਹੋਣੀ ਚਾਹੀਦੀ ਹੈ ਤੇ ਲੜ ਤੁਹਾਡੇ ਬਰਾਬਰ ਮੋਟੇ ਹੋਣੇ ਚਾਹੀਦੇ ਨੇ। ਦਸਤਾਰ ਤੁਹਾਡੀ ਦੋਨਾਂ ਹਿੱਸਿਆਂ ਤੋਂ ਬਰਾਬਰ ਬਾਹਰ ਨੂੰ ਹੋਣੀ ਚਾਹੀਦੀ ਹੈ ਤੇ ਗੋਲ ਸ਼ੇਪ ਦੇ ਵਿੱਚ ਹੋਣੀ ਚਾਹੀਦੀ ਹੈ। ਉੱਪਰਲੇ ਹਿੱਸੇ ਤੇ ਪੰਜ ਪੰਜ ਲੜ ਕੱਢਾਂਗੇ। ਅਖੀਰਲੇ ਲੜ ਦੇ ਅਸੀਂ ਦੋ ਲੜ ਬਣਾਵਾਂਗੇ। ਫਿਰ ਕਲਗੀ ਵਾਲੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਚੋਂ ਪਿੰਨ ਦੀ ਹੈਲਪ ਨਾਲ ਲਗਾ ਦੇਵਾਂਗੇ। ਸਿਰ ਨੂੰ ਢੱਕਣ ਤੋਂ ਬਾਅਦ ਚੋਂ ਲੁੱਪੀ ਵਾਲੇ ਪੱਲੇ ਨੂੰ ਵੀ ਅੰਦਰ ਕਰ ਦੇਵਾਂਗੇ। ਇਸ ਤੋਂ ਬਾਅਦ ਚੋਂ ਜਿਹੜੀਆਂ ਜੋੜੀਆਂ ਨੇ ਉਹਨਾਂ ਚੋਂ ਇੱਕ ਜੋੜੀ ਛੱਡ ਕੇ ਬਾਕੀ ਲੜਾਂ ਨੂੰ ਤੁਸੀਂ ਦੇਖੋ ਇਸ ਤਰੀਕੇ ਨਾਲ ਲਹਿਰਾਂ ਵਾਲੀ ਦਸਤਾਰ ਦੇ ਵਿੱਚ ਕਨਵਰਟ ਕਰ ਦੇਣਾ। ਇਹ ਤੁਹਾਡਾ ਦੂਜਾ ਤਰੀਕਾ ਹੋਵੇਗਾ। ਹੁਣ ਤੀਜਾ ਤਰੀਕਾ, ਇਹਦੇ ਵਿੱਚ ਜਿਹੜੀ ਤੁਸੀਂ ਦਸਤਾਰ ਰਹਿ ਗਈ ਹੈ ਉਹਨੂੰ ਵੀ ਆਪਾਂ ਲੜਾਂ ਨੂੰ ਉੱਪਰ ਕਰਕੇ ਪੇਚਾਂ ਵਿੱਚੋਂ ਪੇਚ ਵਾਲੀ ਦਸਤਾਰ ਦੇ ਵਿੱਚ ਕਨਵਰਟ ਕਰ ਦੇਣਾ ਹੈ। ਵਧੀਆ ਲੱਗੇ ਤਾਂ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ। ਪਿਛਲੇ 104 ਦਿਨ ਤੋਂ ਅਸੀਂ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾ ਰਹੇ ਹਾਂ। ਅੱਗੇ ਵੀ ਸਿੱਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।